ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਹਾਏ ਹਾਏ! ਹਾਏ ਹਾਏ! ਹਾਏ ਹਾਏ!
ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦੇਖ-ਰੇਖ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਆ, ਬੰਗਲਾਦੇਸ਼ ਦੇ ਵਿੱਚ ਜਿਹੜਾ ਸਨਾਤਨ ਔਰ ਹਿੰਦੂਆਂ ਦਾ ਜਿਹੜਾ ਪਲਾਇਨ ਹੈ ਔਰ ਹਿੰਦੂਆਂ ਦੇ ਉੱਤੇ ਜਿਹੜਾ ਕੁਕਰਮ ਹੈਗੀ ਆ ਜਿਹੜੀ ਬੰਗਲਾਦੇਸ਼ੀ ਸਰਕਾਰ ਔਰ ਬੰਗਲਾਦੇਸ਼ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਚੁਣ ਚੁਣ ਕੇ ਹਿੰਦੂਆਂ ਦੇ ਨਾਲ ਔਰ ਘੱਟ ਆਬਾਦੀ ਵਾਲੇ ਲੋਕਾਂ ਦੇ ਨਾਲ ਜਿਹੜਾ ਬਰਬਰਤਾ ਕਰ ਰਹੇ ਨੇ। ਦਿਨ ਪ੍ਰਤੀ ਦਿਨ ਜਿਹੜਾ ਹੈਗਾ ਆ ਹਿੰਦੂਆਂ ਦੇ ਉੱਤੇ ਹੱਤਿਆਚਾਰ ਹੋ ਰਿਹਾ ਆ ਔਰ ਉਹਨਾਂ ਨੂੰ ਘਸੀਟ ਕੇ ਜਿਹੜਾ ਮਾਰਿਆ ਜਾ ਰਿਹਾ ਆ, ਉਹਦੇ ਉੱਤੇ ਜਿਹੜਾ ਹੈਗਾ ਆ ਬੰਗਲਾਦੇਸ਼ ਜਿਹੜੀ ਸਰਕਾਰ ਆ ਮੂਕ ਦਰਸ਼ਕ ਬਣੀ ਹੋਈ ਆ। ਔਰ ਦੇਖਿਆ ਗਿਆ ਆ ਕਿ ਉਹਨਾਂ ਦੀ ਜਿਹੜੀ ਫੌਜ ਆ ਉਹ ਵੀ ਜਿਹੜੀ ਹੈਗੀ ਆ ਉਹਨਾਂ ਦਾ ਸਾਥ ਦੇ ਰਹੀ ਆ। ਅਸੀਂ ਪੁਰਜ਼ੋਰ ਮੰਗ ਕਰਦੇ ਆ ਸਾਡੀ ਕੇਂਦਰ ਸਰਕਾਰ ਕੋਲੋਂ, ਕੇਂਦਰ ਸਰਕਾਰ ਦੇ ਵਿੱਚ ਸਾਡੇ ਜਿਹੜੇ ਯਸ਼ਸਵੀ ਸਾਡੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਬਾਈ ਜੀ, ਜਿਹੜੇ ਕਹਿੰਦੇ ਆ ਕਿ ਸਾਡੀ ਵਿਦੇਸ਼ ਨੀਤੀ ਜਿਹੜੀ ਬਹੁਤ ਹੀ ਸਟਰੋਂਗ ਆ, ਅਮਿਤ ਸ਼ਾਹ ਜੀ ਜਿਹੜੀ ਗ੍ਰਹਿ ਮੰਤਰਾਲੇ ਜਿਹੜੇ ਜਿਨ੍ਹਾਂ ਦੇ ਕੋਲ ਆ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਦਿੱਲੀ ਦੇ ਵਿੱਚ ਇਹਨਾਂ ਦਾ 56 ਇੰਚ ਦਾ ਸੀਨਾ ਆ ਸੈਂਟਰ ਦਾ, ਔਰ ਕਸ਼ਮੀਰ ਦੇ ਵਿੱਚ ਜਾ ਕੇ ਇਹਨਾਂ ਦਾ ਜਿਹੜਾ 18 ਇੰਚ ਦਾ ਹੋ ਜਾਂਦਾ ਆ, ਉੱਥੇ ਪੀਡੀਪੀ ਨਾਲ ਸਮਝੌਤਾ ਕਰ ਲੈਂਦੇ ਨੇ। ਇੱਕ ਦੇਸ਼ ਦੇ ਵਿੱਚ ਅਗਰ ਸੰਵਿਧਾਨ ਦੀ ਗੱਲ ਕਰਦੇ ਆ, ਸਾਨੂੰ ਸੰਵਿਧਾਨ ਜਿਹੜਾ ਹੈਗਾ ਆ ਉਹ ਆਗਿਆ ਦਿੰਦਾ ਆ ਕਿ ਸਾਨੂੰ ਵੰਡਣਾ ਨਹੀਂ, ਬਿਲਕੁਲ ਸੰਵਿਧਾਨ ਜਿਹੜਾ ਹੈਗਾ ਸਾਰਿਆਂ ਲਈ ਇਕੁਅਲ ਆ। ਪਰ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਕੇਂਦਰ ਸਰਕਾਰ, ਲੇਕਿਨ ਆਪਣੇ ਦੇਸ਼ ਨੂੰ ਲੈ ਕੇ ਸੰਵਿਧਾਨ ਜਿਹੜਾ ਹੈਗਾ ਉਹਦੀ ਗੱਲ ਕਿਉਂ ਨਹੀਂ ਸੈਂਟਰ ਸਰਕਾਰ ਕਰਦੀ? ਅਸੀਂ ਸੈਂਟਰ ਸਰਕਾਰ ਕੋਲੋਂ ਪੁਰਜ਼ੋਰ ਮੰਗ ਕਰਦੇ ਆ ਕਿ ਜਿਹੜੀ ਤੁਹਾਡੀ ਵਿਦੇਸ਼ ਨੀਤੀ ਆ, ਐਦਾਂ ਦਾ ਹੀ ਜਿਹੜਾ ਇੱਕ ਸਰਜੀਕਲ ਸਟ੍ਰਾਈਕ ਆ ਪਾਕਿਸਤਾਨ 'ਚ ਤੁਸੀਂ ਕੀਤਾ, ਅਸੀਂ ਮੰਨ ਲਿਆ, ਔਰ ਇਸੇ ਤਰ੍ਹਾਂ ਦਾ ਜਿਹੜਾ ਸਰਜੀਕਲ ਸਟ੍ਰਾਈਕ ਹੈ ਬੰਗਲਾਦੇਸ਼ ਦੇ ਉੱਤੇ ਵੀ ਹੋਣਾ ਚਾਹੀਦਾ ਆ, ਔਰ ਬੰਗਲਾਦੇਸ਼ ਦੇ ਨਾਲ ਸਾਰੇ ਜਿਹੜੇ ਵਪਾਰਿਕ ਸਬੰਧ ਹੈਗੇ ਆ ਉਹ ਤੋੜਨੇ ਚਾਹੀਦੇ ਆ, ਔਰ ਜਿਹੜਾ ਬੰਗਲਾਦੇਸ਼ ਦੇ ਉੱਤੇ ਹਿੰਦੂਆਂ ਦੇ ਉੱਤੇ, ਸਨਾਤਨ ਦੇ ਉੱਤੇ ਪ੍ਰਹਾਰ ਕਰ ਰਹੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਆ ਇਹ ਅਮਲੀ ਜਾਮਾ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਰੋਕਥਾਮ ਕਰਨੀ ਚਾਹੀਦੀ ਆ। ਅੱਜ ਸਾਡੀ ਸਮੂਹ ਜਿਹੜੀ ਮੁਕੇਰੀਆਂ ਦੀ ਟੀਮ ਹੈ, ਸਾਡੇ ਸੀਨੀਅਰ ਪੰਡਿਤ ਕਿਸ਼ਨ ਚੰਦ ਜੀ, ਸਾਡੇ ਮਨੂ ਗਿੱਲ ਜੀ, ਸੰਨੀ ਜੀ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਬੰਗਲਾਦੇਸ਼ ਦਾ ਜਿਹੜਾ ਪੁਤਲਾ ਹੈਗਾ ਆ ਉਹ ਅਸੀਂ ਇੱਥੇ ਫੂਕ ਰਹੇ ਹਾਂ, ਔਰ ਸਾਡੀ ਜਿਹੜੀ ਆਵਾਜ਼ ਆ ਇਹ ਕੇਂਦਰ ਸਰਕਾਰ ਤੱਕ ਜਾਏ ਕਿ ਆਪਣੀ ਕਰਨੀ ਔਰ ਕਥਨੀ 'ਚ ਜਿਹੜਾ ਹੈਗਾ ਆ ਉਹਨੂੰ ਇਕੁਅਲ ਰੱਖੋ। ਇਸ ਲਈ ਮੋਦੀ ਸਾਹਿਬ, ਸਾਡੇ ਜਿਹੜੇ ਹਿੰਦੂਆਂ ਦਾ ਪਲਾਇਨ ਹੋ ਰਿਹਾ, ਉੱਤੇ ਆਪਣਾ ਸਟੈਂਡ ਸਪਸ਼ਟ ਕਰੋ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।